ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਜਾਂਦਾ ਜੈਂਤੀਪੁਰ, ਮੇਨ ਅੱਡਾ, ਮੇਨ ਮੰਨ ਕੇ ਚੱਲੋ ਵੀ ਕਸਬਾ ਸ਼ਹਿਰ ਲੱਗਦਾ ਵੀਰ ਹਰਾਂ ਨੂੰ। ਘੋਗੇ ਨਗਰ ਦੇ ਵਿੱਚੋਂ ਅਰਮਾਨ ਦੇ ਘਰੋਂ ਤੁਹਾਨੂੰ 6-7 ਜਾਨਵਰ ਵਿਖਾਵਾਂਗੇ, ਕਿਉਂਕਿ ਵੀਰ ਕੋਲੇ ਜ਼ਿਆਦਾਤਰ ਤੋਕੜਾਂ ਗੱਭਣਾਂ ਚੈੱਕ ਪਾਸ ਮੱਝਾਂ ਆਉਂਦੀਆਂ। ਅੱਜ ਕੀ ਹਿਸਾਬ ਕਿਤਾਬ ਰਹੂਗਾ ਸਾਰੀ ਡਿਟੇਲ ਲਈ ਚੱਲਾਂਗੇ ਭਰਾ ਤੋਂ। ਜਿਹੜੀ ਵੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੇ ਦੋ ਜਾਨਵਰ ਸੱਜਣੋ ਆ ਖੜੇ ਆ ਵੀ ਚੈੱਕ ਪਾਸ ਮੈਂ ਆ, ਸਮੇਂ ਕਿੰਨੇ ਦੀ ਉਹ ਆਪਾਂ ਭਰਾ ਤੋਂ ਪੁੱਛਾਂਗੇ। ਆਜੋ ਸਟਾਰਟ ਕਰਦੇ ਆਪਾਂ। ਉਹ ਖੜੀ ਆ ਨੀਲੀ ਰਾਵੀ ਦੀ ਝੋਟੀ, ਇਹਦਾ ਕੀ ਲੇਖਾ ਜੋਖਾ ਉਹਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਅਰਮਾਨ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਵਧੀਆ ਵਧੀਆ ਭਾਜੀ, ਵਧੀਆ ਜੀ।
ਚੱਲੀ ਜਾਂਦਾ,
ਬਾਬੇ ਦੀ ਕਿਰਪਾ ਭਾਜੀ, ਮਾਲ ਵਿਕੀ ਜਾਂਦਾ, ਨਾਲੋਂ ਨਾਲ ਵਿਕੀ ਜਾਂਦਾ ਜੀ।
ਚਲੋ ਠੀਕ ਆ।
ਹਾਂਜੀ ਹਾਂਜੀ,
ਬਾਕੀ ਤੇਰੇ ਭਾਅ ਸਵੱਲੇ ਹੁੰਦੇ ਆ ਤੇ ਤੋਕੜਾਂ ਗੱਭਣਾ ਜ਼ਿਆਦਾ ਹਨਾ, ਵੱਡੇ ਭਾਅ ਨਹੀਂ ਹੁੰਦੇ, ਛੋਟੇ ਭਾਅ ਦੀਆਂ ਹੁੰਦੀਆਂ।
ਭਾਅ ਜਾਇਜ਼ ਹੁੰਦੇ ਆਪਣੇ। ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੁੰਦਾ ਭਾਅ। ਹਾਂਜੀ ਵੀਰ ਜੀ, ਬਿਲਕੁਲ।
ਤੇ ਅਰਮਾਨ ਆਪਣਾ ਐਡਰੈਸ ਵੀਰੇ?
ਪਿੰਡ ਵੀਰ ਜੀ ਹੈਗਾ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਤੇ ਨੰਬਰ ਹੈਗਾ ਵੀਰ ਜੀ ਆਪਣਾ 78140 88635, 78140 88635 ਵੀਰ ਜੀ ਨੰਬਰ ਆ। ਤੇ ਤੋਕੜਾਂ ਗੱਭਣਾਂ ਮਈਆਂ ਆਪਣੇ ਕੋਲ ਵਾਧੂ ਹੁੰਦੀਆਂ ਵਾ, ਤੇ ਇਸ ਟਾਈਮ ਵੀ ਆਪਣੇ ਕੋਲ ਦੋ ਤੋਕੜਾਂ ਗੱਭਣਾਂ ਨੇ ਤੇ ਤਾਜੀ ਸੂਈ ਚੈੱਕ ਪਾਸ, ਤਾਜੀ ਸੂਈ ਮਹੀਂ ਵੀ ਹੈਗੀ ਆ।
ਚੈੱਕ ਪਾਸ।
ਹਰ ਇੱਕ ਤਰ੍ਹਾਂ ਦਾ ਮਾਲ ਕੋਲ ਹੁੰਦਾ ਆਪਣੇ। ਹਾਂਜੀ ਭਾਜੀ, ਭਾਅ ਵੀ ਜਾਇਜ਼।
ਹਾਂ ਵੀ, ਤੇ ਭਾਅ ਵੀ ਨਾਰਮਲ ਹੁੰਦੇ, ਬਾਹਲੇ ਵੱਡੇ ਨਹੀਂ।
ਹਾਂਜੀ ਹਾਂਜੀ, ਭਾਵੇਂ ਖੜ ਕੇ ਵਪਾਰੀ ਵੇਚ ਲਏ ਸਾਡੇ ਕੋਈ, ਇੰਨਾ ਮੁੱਲ ਜਾਇਜ਼ ਹੋਊਗਾ ਆਪਣਾ।
ਠੀਕ ਆ, ਓਕੇ।
ਬਾਕੀ ਵੀਡੀਓ ਸਾਰੀ ਵੇਖਿਓ, ਫੇਰ ਐਂਡ ਤੱਕ ਭਾਜੀ ਪਤਾ ਲੱਗਣਾ ਕੀ ਆ।
ਬਾਕੀ ਲਾਈਕ ਲੂਈਕ ਸ਼ੇਅਰ ਸ਼ੁਰੂ ਕਰ ਦਿਓ ਦੱਬ।
ਬਿਲਕੁਲ।
ਅਰਮਾਨ ਵੀਰੇ ਫਿਰ ਇਹਦਾ ਆ ਆਪਣੀ ਜਿਹੜੀ ਝੋਟੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਭਾਜੀ 45 ਦਿਨਾਂ ਦੀ ਮੱਝ ਬਣੀ ਆ ਤੇ ਇਹਨੇ ਨਿਕਲ ਵੀ ਆਉਣਾ ਵਾ।
ਠੀਕ ਆ, ਓਕੇ।
ਜਿਹੜਾ ਡੰਗਰ ਫਿਰਨਾ ਹੁੰਦਾ 22 ਦਿਨਾਂ ਬਾਅਦ ਉਹ ਫਿਰ ਜਾਂਦਾ ਵਾ।
45 ਦਿਨ ਹੋ ਗਏ ਇਹਨੂੰ ਬਣੀ ਨੂੰ, 1.5 ਮਹੀਨਾ ਲਾ ਲਿਆ ਅਗਲਾ।
ਹਾਂਜੀ ਹਾਂਜੀ, ਤੇ ਚੈੱਕ ਪਾਸ ਹੋ ਜੂਗੀ 10 ਕੁ ਦਿਨਾਂ ਤੱਕ। ਤੇ ਬਾਕੀ ਦੁੱਧ ਇਹਦੇ ਕੋਲ 6.5 ਕਿਲੋ ਹੈਗਾ ਜੇ ਪੱਕਾ, ਸੀਲਸ ਲੱਗ ਗਿਆ, ਚਵਾਈ ਧਾਰ ਪੋਲੀ ਹੋਊਗੀ।
ਠੀਕ ਆ, ਠੀਕ ਆ। ਚੋਣ ਚਾਣ ਪੋਲਾ ਵਾ ਤੇ ਮਿਲਦੀ ਪਹਾੜੇ ਤੇ ਹੀ ਆ।
ਹਾਂਜੀ ਹਾਂਜੀ, ਪੋਲੀ ਆ ਮੱਝ, ਮਿਲਦੀ ਪਹਾੜੇ ਤੇ ਆ।
ਠੀਕ ਆ, ਕੱਢ ਬਾਹਰ ਇਹਨੂੰ ਸੱਜਣੋ।
ਹਾਂਜੀ, ਮੁੱਲ ਵੀ ਭਾਜੀ ਜਮਾਂ ਹੀ ਜਾਇਜ਼ ਜਿਹਾ ਜੀ।
ਅੱਛਾ, ਮੁੱਲ ਜਾਇਜ਼ ਆ, ਬਾਕੀ ਤੇਰੇ ਮੁੱਲ ਜਾਇਜ਼ ਹੀ ਹੁੰਦੇ ਆ।
ਹਾਂਜੀ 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 ਭਾਜੀ,
ਤੇ ਆਲ ਪੰਜਾਬ 'ਚ ਡਿਲੀਵਰੀ ਕਰ ਦਿੰਦਾ ਹਨਾ, ਜਿੱਥੇ ਵੀ ਕੋਈ ਮੰਗਾਉਣੀ ਚਾਹਵੇ ਉੱਥੇ ਹੀ ਭੇਜ ਦੇਈਦੀ ਆ।
ਹਾਂਜੀ ਭਾਜੀ, ਜਿੱਥੇ ਕੋਈ ਮਰਜ਼ੀ। ਹਾਂਜੀ ਭਾਜੀ,
ਵੇਖੋ ਸੱਜਣੋ, ਮੰਨ ਲਓ ਵੀ ਦੁੱਧ ਇਹਦੇ ਕੋਲੇ 6 ਲੀਟਰ ਆ।
ਛੇਆਂ ਤੋਂ ਵੱਧ ਹੋਊਗਾ ਭਾਜੀ, ਘੱਟ ਨਹੀਂ ਹੁੰਦਾ।
ਠੀਕ ਆ, ਲਓ ਵੀ ਸੱਜਣੋ, 6 ਲੀਟਰ ਦੁੱਧ ਆ।
ਤੇ 45 ਦਿਨਾਂ ਦੀ ਬਣੀ ਹੈ, ਨਿਕਲ ਵੀ ਆਉਣੀ ਜੇ ਮਹੀਂ।
45 ਦਿਨ ਹੋ ਗਏ ਇਹਨੂੰ, ਮੰਨ ਲਓ ਚਾਹੇ ਮਾਲੀ ਤੋਂ ਚਾਹੇ ਟੀਕੇ ਤੋਂ ਗੱਭਣ ਹੋਈ ਨੂੰ। ਬਾਕੀ
10-15 ਦਿਨ ਭਾਜੀ ਕਿਸੇ ਨੇ ਸਾਂਭ ਲਈ ਨਾ, ਰੁਪਈਆ 20,000 ਹੋਣੀ ਵਧਾ ਦੂਗੀ ਮਹੀਂ।
ਹਾਂਜੀ, ਕਿਆ ਬਾਤ ਆ ਵੀ ਅੱਜ ਰੇਟ ਉਹ ਕਰ ਦੇਣਾ।
ਹਾਂਜੀ ਹਾਂਜੀ, ਮੁੱਲ ਜਮਾਂ ਹੀ ਜਾਇਜ਼ ਹੋਊ
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਪੁੱਤ ਚੱਲ, ਥੋੜਾ ਜਿਹਾ ਵੀਰ ਨੇ ਕੰਮ ਸ਼ੈੱਡ ਦਾ ਵਧਾਤਾ ਸੱਜਣੋ, ਜਿਹਦੇ ਕਾਰਨ ਥੋੜੀ ਜਿਹੀ ਸਾਨੂੰ ਵੀਡੀਓ ਦੀ ਦਿੱਕਤ ਆਊਗੀ, ਕਿਉਂਕਿ ਇੱਧਰ ਹਜੇ ਬੱਜਰੀ ਪਾਈ ਹੋਈ ਆ ਤੇ ਫਿਰ ਉੱਧਰ ਨਹੀਂ ਤੋਰਦੇ।
ਤਾਂ ਕਰਕੇ ਥੋੜਾ ਜਿਹਾ।
ਕਈ ਵਾਰੀ ਪੈਰ 'ਚ ਨਾ ਕੋਈ ਬੱਜਰੀ ਦਾ ਕੰਕਰਾ ਵੱਜ ਜੇ ਕਰ ਜੇ ਪਸ਼ੂ ਦੇ, ਫਿਰ ਪੈਰ ਪੂਰ 'ਚ ਰੇਸ਼ਾ ਪੈਣ ਦਾ ਡਰ ਹੁੰਦਾ। ਜਾਨਵਰ ਆ ਕਰਮਾਂ ਵਾਲੇ, ਬਾਕੀ ਜਿੰਨੀ ਜੋਗੇ ਆ ਇਹਨਾਂ ਦੇ ਨਾਲ ਚੱਲੀ। ਤੇ ਇਹ ਕਿੰਨੇ ਦੀ ਦੇਵਾਂਗੇ ਸ਼ਾਹ?
ਭਾਜੀ ਮੁੱਲ 60,000 ਕਰਦੇ ਆ, ਇਹ 3000 ਛੋੜ ਕਰ ਦੇਣੀ, 57,000 ਤੇ ਦੇ ਦਾਂਗੇ ਮੱਝ।
ਠੀਕ ਆ, ਹੋਰ ਕੋਈ ਪਿਆਰ ਮੁਹੱਬਤ?
ਹੋਰ ਭਾਜੀ 1000 ਹੋਰ ਛੱਡ ਦਾਂਗੇ, 55 ਦੀ ਭਾਜੀ ਦੇ ਦੇਣੀ ਲਾਸਟ।
55,000 ਦੀ ਦੇ ਦੇ।
ਹਾਂਜੀ, 6.5 ਕਿਲੋ ਦੁੱਧ ਹੋਊਗਾ, 45 ਦਿਨਾਂ ਦੀ ਮਹੀਂ ਚੈੱਕ ਮਤਲਬ ਵੀ ਗਾੜੀ ਹੈਗੀ ਆ ਗੱਭਣ, ਮਤਲਬ ਚੈੱਕ ਹੋ ਜੂਗੀ 10 ਕੁ ਦਿਨਾਂ।
ਠੀਕ ਆ, 45 ਦਿਨ ਬਣੀ ਨੂੰ ਹੋ ਗਏ ਆ, ਮਾਲਕਾਂ ਇਹਦੇ ਨੇ ਦੱਸਤਾ।
ਹਾਂਜੀ ਹਾਂਜੀ, ਬਾਕੀ ਇਹ 20,000 ਵਧਾਊਗੀ ਮਹੀਂ, 5 ਸਟਾਰ ਹੈ, ਸਾਰੀ ਸਾਫ ਸੁਥਰੀ ਹੈ, ਨੀਲੀ ਰਾਵੀ ਦੇ ਵਿੱਚ ਪਿਓਰ ਆਉਂਦੀ।
ਠੀਕ ਆ, ਹਾਂ, ਨਹੀਂ ਨਹੀਂ, ਓਕੇ ਆ।
ਹਾਂਜੀ
ਬਾਕੀ ਕੱਦ ਕੁੱਦ ਵੇਲ ਵੂਲ ਚੰਗੀ ਆ।
ਬਿਲਕੁਲ ਭਾਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਭਾਜੀ ਇਹਦੇ ਕੋਲ ਦੁੱਧ ਹੈਗਾ ਜੀ 9 ਲੀਟਰਾਂ ਲਾਗੇ, ਤੁਸੀਂ 8.5 ਲਾਓ।
ਠੀਕ ਆ,
ਇਹਦਾ ਬੱਚਾ ਗਿਆ ਮਰ, ਸੀਲਸ ਲੱਗ ਗਿਆ, ਭਾਵੇਂ ਬੰਦਾ ਚਵੇ ਜਨਾਨੀ ਚਵੇ, ਧਾਰ ਜਮਾਂ ਹੀ ਪੋਲੀ ਹੋਊਗੀ।
ਧਾਰ ਜਮਾ ਪੋਲੀ।
ਹਾਂਜੀ ਹਾਂਜੀ, ਕੱਦ ਕਾਠ ਪੱਖੋਂ ਵੇਖ ਲਓ, ਸਾਰੀ ਚੰਗੀ ਮਹੀਂ, ਡਿਜ਼ਾਈਨ ਵੇਖੋ ਕੀ ਇਹਦਾ, ਬਹੁਤ ਹੀ ਸਾਫ ਸੁਥਰੀ ਹੈ, ਕੋਈ ਕਮੀ ਪੇਸ਼ੀ ਨਹੀਂ ਭਾਜੀ ਇਹ 'ਚ ਹੈਗੀ।
ਹਾਂ, ਨੀਵੇਂ ਭਾਂਡੇ ਦੀ ਹੈ ਨਾ। ਠੀਕ ਆ, ਇਹ ਬਸ ਬੰਦਾ ਚੰਗੀ ਸੇਵਾ ਵਾਲਾ ਹੋਇਆ ਤੇ ਦੁੱਧ ਹੋਰ ਵੀ ਵੱਧ ਮਿਲਦੀ ਪਹਾੜੇ ਤੇ, ਪਹਾੜੇ ਤੇ ਹੀ ਮਿਲੂ।
ਬਾਕੀ ਸੀਲਸ ਲੱਗ ਗਿਆ, ਘਰੇ ਜਾ ਕੇ ਕਿਸੇ ਦੇ ਖਰਾਬ ਨਾ ਕਰੂਗੀ, ਭਾੜਾ ਪਾਓ ਤੇ ਚੋਲੋ ਥੱਲੇ ਬਹਿ ਕੇ, ਇੰਨੀ ਠੰਡੀ ਆ ਮਹੀਂ।
ਠੀਕ ਆ, ਓਕੇ। ਤੇ ਫਿਰ ਇਹਦਾ ਸੂਆ ਕਿੰਨੇ ਕੁ ਟਾਈਮ ਦਾ ਮੰਨੇ ਅਗਲਾ?
ਇਹਦਾ ਭਾਜੀ 23 ਦਿਨ ਹੋਏ ਸੂਈ ਨੂੰ ਅਜੇ।
ਅੱਛਾ, ਤਾਜੀ ਆ ਜਮਾਂ ਹੀ।
ਹਾਂਜੀ ਹਾਂਜੀ, ਤਾਜੀ ਆ, ਬੱਚਾ ਮਰ ਗਿਆ ਇਹਦਾ।
ਠੀਕ ਆ, ਠੀਕ ਆ, ਠੀਕ ਆ, ਓਕੇ।
ਹਾਂਜੀ ਹਾਂਜੀ, ਤੇ ਭਾਅ ਇਹਦਾ ਵੀ ਜਾਇਜ਼ ਹੀ ਆ ਭਾਜੀ, ਰੇਟ ਆਪਣੇ ਨਾਰਮਲ ਹੀ ਹੁੰਦੇ ਜਮਾਂ ਹੀ।
ਠੀਕ ਆ ਵੀਰੇ। ਹਾਂ, ਰੇਟ ਆਪਣੇ ਛੋਟੇ ਭਾਅ ਹੁੰਦੇ ਆ।
ਹਾਂਜੀ ਹਾਂਜੀ
ਠੀਕ ਆ, ਉਹ 55 ਦੀ ਕਹਿ ਇੱਕ ਨੰਬਰ ਵਾਲੀ ਆਪਾਂ।
ਹਾਂਜੀ, ਉਹ 55,000 ਚ ਕੱਦ ਕਾਠ ਪੂਰਾ ਮਹਿੰਗਾ ਵਾ,
ਹਾਂ
ਕੁਆਲਿਟੀ ਵਿਖਾਓ ਤੁਸੀਂ ਭਾਜੀ ਕਿੱਦਾਂ,
ਹਾਂ, ਨਹੀਂ ਨਹੀਂ, ਚੰਗੀ ਆ ਵੀਰੇ।
ਡਿਜ਼ਾਈਨ ਡਿਜ਼ੂਨ ਬੜਾ ਮਹਿੰਗਾ,
ਹਾਂ, ਓਕੇ ਆ ਸੱਜਣੋ, ਵੇਖੋ ਬਾਕੀ ਸਿੰਗਲ ਹੱਡੀ ਦੀ ਹੈ ਨਾ।
ਬਾਕੀ ਕੱਦ ਕੁੱਦ ਵੀ ਪੂਰਾ ਵਾ। ਹਾਂਜੀ ਹਾਂਜੀ, ਚੰਗੀ ਹੈ ਮਹੀਂ, ਜਿੰਨੀ ਹੈਗੀ ਸਾਫ
ਹਾਂ, ਤੇ ਰਮਾਨ ਇਹ ਕਿੰਨੇ ਦੀ ਦੇਵੇਂਗਾ?
ਭਾਜੀ ਬੰਨ ਕੇ
ਹਾਂ, ਕੋਈ ਨਹੀਂ, ਲਿਆ।
ਚੱਲ।
ਦੇਖਿਓ ਸੱਜਣੋ, ਇੱਥੋਂ ਹੁਣ ਤੁਹਾਨੂੰ ਪ੍ਰੋਪਰ ਮੈਂ ਐਨ ਕਲੀਅਰ ਵਿਖਾਉਣੇ ਆ। ਆਹ ਵੇਖੋ ਵਿਰਲ ਵਰਲ ਥਣਾ ਥਣਾ ਦੀ ਨਾ, ਕਰਮਾਂ ਵਾਲੀ ਚੰਗੀ ਆ।
ਤੇ ਬਾਕੀ ਸੱਜਣੋਂ ਭਾਅ ਤੇ ਹੁੰਦਾ ਹਨਾ ਵੀ ਜੇ
ਚਵਾਈ ਸਾਡੀ ਭਾਜੀ ਸਾਰੀਆਂ ਮਈਆਂ ਦੀ ਜਮਾਂ ਹੀ ਪੋਲੀ ਹੋਊਗੀ, ਓਕੇ ਹੋਊ ਜਮਾਂ ਹੀ।
ਠੀਕ ਆ, ਵੀ ਐ ਨਹੀਂ ਹੈਗਾ ਵੀ ਕੋਈ ਹਨਾ ਦੂਰੋਂ ਨੇੜਿਓਂ ਆਊਗਾ ਤੇ ਗੇੜਾ ਨਹੀਂ ਪੈਂਦਾ।
ਹਾਂਜੀ ਹਾਂਜੀ ਭਾਜੀ, ਨਹੀਂ ਨਹੀਂ, ਗੇੜਾ ਨਹੀਂ ਵੱਜਦਾ। ਬਾਕੀ ਜਿੱਥੇ ਕੋਈ ਮਰਜ਼ੀ ਆਨਲਾਈਨ ਮਾਲ ਮੰਗਾ ਸਕਦਾ ਜੀ।
ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਸ਼ਾ?
ਹਾਂਜੀ ਹਾਂਜੀ ਭਾਜੀ। ਇਹਦਾ ਭਾਜੀ ਮੁੱਲ ਭਾਵੇਂ 70,000 ਕਰ ਦਈਏ, ਇਹ 5,000 ਹੀ ਛੱਡ ਦੇਣਾ, 65,000 ਦੀ ਦੇ ਦੇਣੀ।
ਠੀਕ ਆ, 65,000 ਦੀ।
ਉਹ 'ਚ ਵੀ 2,000 ਹੋਰ ਛੋਟ ਕਰ ਦਾਂਗੇ, 63,000 ਤੇ ਮਹੀਂ ਦੇ ਦੇਣੀ ਜੇ। 8.5 ਕਿਲੋ ਦੁੱਧ ਹੋਊ। ਡਿਜ਼ਾਈਨ ਵੇਖੋ ਭਾਜੀ ਮਹੀਂ ਦਾ।
ਹਾਂ, ਥਣ ਵੀ ਪਾਵਰ ਵਾਲਾ।
ਹਾਂਜੀ ਹਾਂਜੀ, ਕਿਸੇ ਗੱਲੋਂ ਵੀ ਨਹੀਂ ਖੁੰਝੀ। ਆਹ ਰੇਟ ਨਹੀਂ ਜੇ ਭਾਜੀ ਕਿਤੇ ਮਿਲਣਾ ਮਹੀਂ ਦਾ,
ਠੀਕ ਆ, 63,000 ਚ 8 8.5 ਕਿਲੋ ਦੁੱਧ, ਇਹਨੇ 10 ਕਿਲੋ ਦੁੱਧ ਦੇਈ ਜਾਣਾ ਹਨਾ।
ਵੱਧ ਹੀ ਹੋਊਗਾ 8 8.5 ਕਿਲੋ ਦੇਈ ਜਾਣਾ ਭਾਜੀ। ਮੇਰੇ ਕੋਲ ਇਹ ਕੱਲ ਆਈ ਆ, ਦੋ ਚਾਰ ਦਿਨ ਵੰਡ ਵੁੰਡ ਖਾਊਗੀ, ਦੁੱਧ ਹੋਰ ਵਧਾ ਜੂਗੀ।
ਠੀਕ ਆ,
ਹਾਂਜੀ ਹਾਂਜੀ।
ਹਾਂ ਨਹੀਂ ਠੀਕ ਆ, ਸਹੀ ਆ। ਤੇ ਆਹ ਦਾ ਕੀ ਹਿਸਾਬ ਕਿਤਾਬ?
ਇਹ ਭਾਜੀ ਹੈਗੀ ਆ 4 ਮਹੀਨੇ ਦੀ ਚੈੱਕ ਪਾਸ, 8 ਕਿਲੋ ਦੁੱਧ ਹੋਊਗਾ।
ਠੀਕ ਆ,
ਮਹੀਂ ਕੋ ਸੀਲ ਫਲੱਗ ਹੋਊਗੀ, ਲੱਤ ਨਹੀਂ ਹਿਲਾਉਂਦੀ ਕਿਸੇ ਦੇ ਘਰੇ ਜਾ ਕੇ।
ਠੀਕ ਆ, 4 ਮਹੀਨਿਆਂ ਦੀ ਗੱਭਣ ਤੇ ਦੁੱਧ 8 ਹੋਊਗਾ।
ਹਾਂਜੀ ਹਾਂਜੀ, 8 ਕਿਲੋ ਦੁੱਧ, ਚੈੱਕ ਪਾਸ।
ਕਿਆ ਬਾਤ, ਚੋਣ ਚਾਣ ਦੀ ਓਕੇ।
ਮੈਂ ਨਾ ਚਵਾਈ ਦੇ ਕਾਹਨੋਂ ਗੱਲਾਂ ਦੇ।
ਬਾਕੀ ਝੋਟੀ ਆਂਗੀ ਆ।
ਦੂਜਾ ਸੂਆ, ਦੂਜਾ ਸੂਆ ਭਾਈ।
ਹਾਂ ਨਹੀਂ ਠੀਕ ਆ ਜੱਟਾ,
ਮਹੀਂ ਨੇ ਆ ਕੇ ਢਿੱਡ ਨਹੀਂ ਭਰਿਆ, ਮੇਰੇ ਕੋਲ ਮਾਲ ਸਾਰਾ ਹੀ ਕੱਲ ਹੀ ਆਇਆ ਵਾ, ਨਾਲੋਂ ਨਾਲ ਵਿਕ ਜਾਂਦਾ।
ਠੀਕ ਆ, ਓਕੇ।
ਵੀਡੀਓ ਕਿਸੇ ਵੇਲੇ ਲੇਟ ਹੋ ਜੇ, ਇੱਥੇ ਬਥੇਰਾ ਗਾਹਕ ਲੱਗਾ ਸਾਡੇ, ਘਰਾਂ ਘਰਾਂ ਵਾਲੇ ਲੈ ਜਾਂਦੇ ਆ।
ਹਾਂ ਨਹੀਂ ਆ ਜਾਂਦਾ, ਛੋਟੇ ਭਾਅ ਵਾਲੇ ਗਾਹਕ ਬਥੇਰੇ ਆ ਹਨਾ।
ਹਾਂਜੀ ਹਾਂਜੀ
ਇਹ ਸੈਂਗੇ ਦੇ ਮਾਲਕਾਂ ਨੇ ਇਹਦੇ ਵੱਢ ਤੇ ਹਨਾ।
ਹਾਂਜੀ ਹਾਂਜੀ।
ਬਾਕੀ ਸਾਫ ਸੂਫ ਚੰਗੀ ਆ ਸ਼ਾ।
ਸਾਰੀ ਚੰਗੀ ਭਾਜੀ ਮਹੀਂ ਦੇ ਕਾਜ ਕੋਈ ਨਹੀਂ ਹੈ, ਉੱਚੀ ਲੰਮੀ ਆ, ਥਣ ਜਮਾ ਬਰਾਬਰ ਆ, ਧਾਰ ਪੋਲੀ ਹੋਊਗੀ ਤੇ ਦੁੱਧ ਵੀ 8 ਕਿਲੋ ਸੱਜਣਾ ਜਿੰਨਾ ਤੇ ਦੁੱਧ ਦੇਈ ਜਾਂਦੀ ਹੁਣ
ਹਾਂ ਵਾਕਿਆ ਹੀ ਠੀਕ, ਵਾਕਿਆ ਹੀ ਸਹੀ ਗੱਲ ਆ।
ਤੇ ਮਹੀਨੇ ਵੀ 4 ਹੋ ਗਏ ਭਾਜੀ।
ਬਾਕੀ ਹਾਂ ਤੇ ਆਦਤ ਚ ਆਈ ਖੜੀ ਆ।
ਹਾਂਜੀ ਹਾਂਜੀ। ਮੁੱਲ ਇਹਦਾ ਵੀ ਜਾਇਜ਼ ਹੀ ਆ ਭਾਜੀ, ਮੁੱਲ ਭਾਵੇਂ 65,000 ਕਰ ਦਈਏ, ਇਹ ਭਾਜੀ 62,000 ਚ ਦੇਣੀ ਹੈ।
ਇਹਦਾ ਕਿੰਨਾ ਵੀਰੇ? ਓਕੇ, ਮੁੱਲ 65 ਤੇ 62,000 ਦੀ ਦੇ ਦਈਏ,
ਚਵਾਂ, ਹਾਂਜੀ 4 ਮਹੀਨੇ ਦੀ ਚੈੱਕ ਪਾਸ, 8 ਕਿਲੋ ਦੁੱਧ ਹੋਊਗਾ ਭਾਜੀ ਤੇ ਸੀਲ ਹੋਊਗੀ, ਜਮਾਂ ਹੀ ਸੀਲ ਹੋਊਗੀ, ਪਹਾੜੇ ਤੇ ਮਿਲੂਗੀ, ਖਰਾਬ ਨਾ ਕਰੂ।
ਵੀ ਪਹਾੜੇ ਤੇ ਹੀ ਮਿਲੂ। ਉਹ ਚੋਣ ਚਾਣ ਨੂੰ ਤਾਂ ਵਿਰਲਾਂ ਤੇ ਥਣ ਹਨਾ ਕਰਮਾਂ ਵਾਲੀ ਦੇ।
ਬਹੁਤ ਹੀ ਚੰਗੀ ਮਹੀਂ ਤੇ ਡਿਜ਼ਾਈਨ ਬਹੁਤ ਚੰਗਾ ਮਹੀਂ ਦਾ। ਭਰਿਓ
ਹਾਂ ਵਿਖਾ ਦੇ ਕੇਰਾਂ ਫੇਰ।
ਦੇਖੋ ਭਾਜੀ, ਕਰੋ ਗੱਲ
ਆਹ ਵੇਖੋ ਸੱਜਣ, ਇਹ ਕੈਮਰੇ ਤੋਂ ਡਰਦੀ ਥੋੜੀ ਜਿਹੀ।
ਡਰਦੀ ਨਾ
ਤੇ ਆਹ ਦਾ ਕੀ ਹਿਸਾਬ ਆ?
ਆ ਭਾਜੀ। ਇਹ ਮੱਝ ਆ ਸੂਈ, ਇਹਦੇ ਮਗਰੇ ਆ ਭਾਜੀ ਕੱਟੀ, ਟੀਕੇ ਦੀ ਕੱਟੀ ਆ, ਬਹੁਤ ਹੀ ਨਸਲ ਦੀ ਸੁਲਤਾਨ ਦੀ ਕੱਟੀ ਮਗਰੇ ਦੇ।
ਓਕੇ, ਠੀਕ ਆ। ਇਹਦੇ ਮਗਰ ਸੁਲਤਾਨ ਦੀ ਕੱਟੀ।
ਹਾਂਜੀ ਹਾਂਜੀ, ਸੁਲਤਾਨ ਦੀ ਭਾਜੀ।
ਠੀਕ ਆ,
ਤੇ ਇਹਦੇ ਕੋਲ ਦੁੱਧ ਭਾਜੀ 9 ਕਿਲੋ ਆ। ਇਹਨੂੰ ਸੂਈ ਨੂੰ ਅੱਜ ਹੋ ਗਏ ਜੇ 20 ਦਿਨ।
ਠੀਕ ਆ, ਓਕੇ।
ਹਾਂਜੀ ਹਾਂਜੀ।
20 ਦਿਨਾਂ ਦੀ ਸੂਈ ਆ, ਦੁੱਧ 9 ਕਿਲੋ।
ਦੁੱਧ 9 ਕਿਲੋ, ਦੁੱਧ ਨੇ 11 ਕਿਲੋ ਕਰ ਜਾਣਾ, 11 ਕਿਲੋ।
ਠੀਕ ਆ,
ਹਾਂਜੀ ਹਾਂਜੀ। ਮੈਂ ਮਾਲ ਤੁਹਾਨੂੰ ਦੱਸਿਆ ਵੀ ਸਾਰਾ ਨਵਾਂ ਆਇਆ ਵਾ ਤੇ ਡੰਗਰ 2-4 ਦਿਨ ਰਵੇ, ਸਾਂਭ ਹੋਵੇ ਤੇ ਦੁੱਧੋਂ ਵੱਧ ਜਾਂਦਾ ਹੋਵੇ।
ਓਕੇ। ਹਾਂ ਦਿਲ ਦੁਲ ਲਾ ਲੈਂਦਾ ਪਸ਼ੂ।
ਹਾਂਜੀ ਹਾਂਜੀ। ਵੇਖੋ ਡਿਜ਼ਾਈਨ ਵੇਖੋ ਮਹੀਂ ਦਾ, ਧਾਰ ਜਮਾਂ ਰੂੰ ਵਰਗੀ ਪੋਲੀ ਹੋਊਗੀ।
ਹਾਂ ਨਹੀਂ ਕਿਆ ਬਾਤ ਆ।
ਬਾਕੀ ਭਾਜੀ ਜੋ ਕੋਈ ਦੱਸਾਂਗੇ ਉਹ ਕੁਝ ਨਿਕਲੂਗਾ।
ਹਾਂ, ਨਹੀਂ ਨਹੀਂ, ਸਿਆਣੀ ਗੱਲ ਆ ਵੀਰੇ, ਅੱਗੇ ਵੀ ਮਾਲ ਵਿਕਦਾ ਹੀ ਜਾਂਦਾ ਟਿਕਟਾਂ ਵਾਂਗੂ, ਹਨਾ?
ਹਾਂਜੀ ਹਾਂਜੀ। ਪੱਕਾ ਭਾਜੀ ਮਾਲ, ਬਾਬੇ ਦੀ ਕਿਰਪਾ ਵਾ। ਹਾਂਜੀ, ਝੂਠ ਮਾਰ ਕੇ ਕੀ ਦੇਣਾ ਵਾ, ਏਦਾਂ ਬਥੇਰਾ, ਬਾਬੇ ਦੀ ਕਿਰਪਾ।
ਨਹੀਂ ਨਹੀਂ, ਧੰਨਵਾਦ ਉਹਦਾ।
ਹਾਂਜੀ ਹਾਂਜੀ।
ਠੀਕ ਆ, ਤੇ ਉਹ ਇਹਦੀ ਕੱਟੀ?
ਉਹ ਕੱਟੀ ਭਾਜੀ ਇਹ।
ਠੀਕ ਆ, ਠੀਕ ਆ, ਠੀਕ ਆ ਸੱਜਣੋ।
ਸੀਲ ਲੱਗ ਬੜੀ ਮਈ।
ਆਹੋ, ਇਹ ਤਾਂ ਬੱਚਾ ਨਾਲ ਆ, ਕੱਟੀ ਤੇ ਹੀ ਮਿਲਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਸੀਲ ਮੈਂ ਤੇ।
ਓਕੇ ਆ, Okay okay okay. ਹੁਣ ਇਹਦੇ ਕੋਲੇ 9 ਦੁੱਧ ਆ।
ਨੌਵਾਂ ਤੋਂ ਵੱਧ ਨੌ ਲਾਓ ਤੁਸੀਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ ਸ਼ਾਹ?
ਬੇਮਈ ਇਹਦਾ ਭਾਜੀ ਮੁੱਲ ਕਰਦੇ 80,000।
ਠੀਕ ਆ,
ਇਹ 75,000 ਚ ਦਵਾਂਗੇ, ਹਾਂ ਨਾ ਹੀ ਲਾਸਟ ਥੱਲੇ ਤੋਂ।
ਠੀਕ ਆ। ਮੁੱਲ ਕਰਦੇ 80,000 ਤੇ 75,000 ਦੀ ਦੇ ਦਿਆਂਗੇ।
ਹਾਂਜੀ ਹਾਂਜੀ। 75,000 ਚ ਦੇ ਦਾਂਗੇ। ਸਾਰੀ ਸਾਫ ਸੁਥਰੀ, ਪਿੱਛੋਂ ਇੱਕ ਨਾ ਭਾਜੀ ਵਿਖਾ ਦਿਓ, ਜੈਡ ਬਲਾ ਕੇ, ਕੋਈ ਕਮੀ ਨਹੀਂ ਹੈਗੀ ਮਹੀਂ 'ਚ।
ਹਾਂ, ਨਹੀਂ ਵਿਖਾਤੀ। ਨਹੀਂ ਨਹੀਂ, ਚੰਗੀ ਆ, ਚੰਗੀ।
ਤੇ ਤਾਜੀ ਮਹੀਂ ਇਸ ਰੇਟ ਦੀ ਮਿਲਣੀ ਵੀ ਨਹੀਂ ਭਾਜੀ ਕਿਤੋਂ।
ਨਹੀਂ ਮਿਲਦੀ ਵੀਰੇ, ਨਹੀਂ ਮਿਲਦੀ, ਕੋਈ ਸ਼ੱਕ ਨਹੀਂ ਯਾਰ, ਚੰਗੀ ਆ।
ਹਾਂਜੀ ਹਾਂਜੀ।
ਦੁੱਧ 10 ਕਿਲੋ ਦਾ ਖੁੱਲ੍ਹਾ ਹੀ ਦੇਈ ਜਾਣਾ ਨੇ।
ਜਮਾਂ ਜੈ ਮਜ਼ੇ ਨਾਲ ਦੇਈ ਜਾਣਾ ਭਾਜੀ, ਇਹ ਸਾਹਮਣੇ।
ਸਹੀ ਗੱਲ ਆ ਤੇਰੀ।
ਹਾਂਜੀ।
ਤੇ ਆ
ਇਹ ਭਾਜੀ 5 ਮਹੀਨਿਆਂ ਦੀ ਚੈੱਕ ਪਾਸ ਆ, ਦੁੱਧ ਮਹਾ 2.5 ਕਿਲੋ ਜੇ, ਪਰ ਮਹੀਂ ਨੇ ਦੁੱਧ ਮੇਰੇ ਕੋਲ ਗਈ ਜੇ ਸੱਜਰ, ਦੁੱਧ ਇਹਨੇ 13-14 ਕਿਲੋ ਦੁੱਧ ਕੱਢਿਆ ਸੀ, ਬਣਾ ਕੇ ਦਿੱਤਾ ਸੀ ਅਸੀਂ ਤਾਜੀ ਦਾ।
ਠੀਕ ਆ, ਠੀਕ ਆ, ਠੀਕ ਆ, ਓਕੇ,
ਹੁਣ ਇਹ 5 ਮਹੀਨਿਆਂ ਦੀ ਗੱਭਣ ਜੇ, ਤੇ ਦੁੱਧ ਇਹਦੇ ਕੋਲ ਮਹਾ 2.5 ਕਿਲੋ ਲਾਓਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
5 ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ।
ਓਕੇ, ਵੇਖੋ ਸੱਜਣੋ, ਬਾਕੀ ਥਣ ਥੁਣ ਓਕੇ ਆ।
ਜੈਡ ਬੁਲਾਇਆ ਗਿਆ, ਇੱਕ ਰੰਗ ਮੋਹਰਾ ਨਸਲ ਦੇ ਵਿੱਚ ਆਉਂਦੀ ਹੈ, ਸਾਰੀ ਚੰਗੀ ਆ, ਉਧਰ ਦੀ ਨਹੀਂ, ਦੇਸੀ ਨਹੀਂ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਇਹਨੂੰ ਆਉਣ ਨੂੰ ਲੈ ਚੱਲੀਏ ਮਾੜੀ ਜਿਹੀ, ਇਹਦੀ ਤੋਰ ਕਰਾਈਏ ਚੈੱਕ ਇਹਦੀ।
ਆਉਣ ਲੈ ਜੀ। ਹਾਂਜੀ ਹਾਂਜੀ। ਬਾਕੀ ਮਾਲ ਆਪਣੇ ਕੋਲ ਪੱਕਾ ਹੁੰਦਾ ਵਾ, ਫੋਨ ਨੰਬਰ ਉੱਤੇ ਭਾਜੀ ਦੇ ਦੇਣਾ ਵਾ, ਬੰਦਾ ਜਦੋਂ ਮਰਜ਼ੀ ਕੋਈ ਕਾਲ ਕਰਕੇ ਪੁੱਛ ਸਕਦਾ ਵਾ।
ਹਾਂਜੀ,
ਵੀਡੀਓ ਨੂੰ ਡਾਇਰੈਕਟ ਵੀ ਪਾ ਦਾਂਗੇ WhatsApp ਤੇ।
ਹਾਂ, ਠੀਕ ਆ।
ਹਾਂਜੀ ਹਾਂਜੀ। ਤੋਕੜਾਂ ਗੱਭਣਾਂ ਵੀ ਵਾਧੂ ਹੁੰਦੀਆਂ, ਕੱਲ ਨੂੰ ਫੇਰ ਚਾਰ ਝੋਟੀਆਂ ਆ ਦੇਣ।
ਅੱਛਾ, ਲਈਆਂ ਖੜੀਆਂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, 5 ਮਹੀਨਿਆਂ ਦੀ ਗੱਭਣ ਆ, ਦੁੱਧ ਮੰਨ ਕੇ ਚੱਲੋ ਵੀ 2-2.5 ਕਿਲੋ ਵੀਰ ਕਹਿੰਦਾ ਇਹਦੇ ਕੋਲੇ।
ਬਾਕੀ ਰਾਜੀ ਆ ਸਾਰੇ, ਕੰਮੀ ਚੰਗੀ ਆ, ਦੁੱਧ ਕੱਢ ਦੂਗੀ 13-14 ਕਿਲੋ, ਇੰਨਾ ਕੱਢਦੀ ਰਹੀ।
ਠੀਕ ਆ। ਸੱਜਰ
ਹਾਂਜੀ। ਸੂਆ ਵੀ ਭਾਜੀ ਦੂਜਾ ਜੀ,
ਦੂਜਾ ਸੂਆ ਸੱਜਣੋ।
ਭਾਅ ਵੀ ਜਮਾਂ ਨਾਰਮਲ ਕੀਮਤ ਆ।
ਠੀਕ ਆ।
ਮੁੱਲ ਭਾਵੇਂ ਤਾਂ 60,000 ਕਰਦੀ ਏ, 55,000 ਦੀ ਦੇ ਦੇਣੀ ਭਾਈ।
55,000 ਦੀ ਦੇ ਦੇਣੀ,
ਹੋਰ ਹਜ਼ਾਰ ਛੱਡ ਦਾਂਗੇ, 54,000 ਚ।
54,000 ਦੀ।
5 ਮਹੀਨਿਆਂ ਦੀ ਚੈੱਕ ਪਾਸ, ਸਾਹ ਨੂੰ ਦਾ ਕੋਈ ਡਬਲ ਰੁਪਈਏ ਕਰੂਗੀ ਮੱਝ।
ਹਾਂ, ਨਹੀਂ ਵਾਕਿਆ ਹੀ।
ਹਾਂਜੀ ਹਾਂਜੀ।
ਸਾਈਡ ਤੇ ਲਾ ਦੇ। ਲਓ ਵੀ ਸੱਜਣੋ, ਵੇਲ ਵੂਲ ਠੀਕ ਆ, ਬਾਕੀ ਸਾਰੀ ਚੀਜ਼ ਤੁਹਾਡੇ ਸਾਹਮਣੇ। ਤੇ ਇਹ ਹਾਂ, ਨਹੀਂ ਚੰਗੀ ਆ, ਭਾਅ ਦੇ ਹਿਸਾਬ ਨਾਲ ਪੂਰੀ ਚੰਗੀ ਆ।
ਚੰਗੀ ਆ ਭਾਜੀ, ਜਮਾਂ ਹੀ ਜਾਇਜ਼ ਆ।
ਤੇ ਉਹ ਝੋਟੀ ਆਪਣੀ?
ਝੋਟੀ ਭਾਜੀ ਬਣ ਗਈ, ਇਹਨੂੰ ਹੋ ਗਿਆ ਜੇ ਮਹੀਨੇ ਤੋਂ ਉੱਪਰ ਹੀ ਹੋ ਗਏ 2-4 ਦਿਨ।
ਓਕੇ।
ਝੋਟੀ ਨਿਕਲ ਵੀ ਆਉਣੀ ਆ, ਕਿਉਂ ਵੀ ਤੁਹਾਨੂੰ ਪਤਾ ਬਾਈਕ ਤੇ ਡੰਗਰ ਕੱਢ ਜੇ ਤੇ ਨਿਕਲ ਆਉਂਦਾ।
ਹਾਂਜੀ।
ਤੇ ਹੈ ਵੀ ਚੰਗੀ ਨਸਲ 'ਚ, ਆਪਣੇ ਪਿੰਡੋਂ ਹੀ ਲਈ ਜੇ।
ਠੀਕ ਆ, ਮਹੀਨੇ ਦੀ ਬਣੀ ਆ।
ਹਾਂਜੀ, ਚੰਗੇ ਰਵੇ ਚੋਂ ਦੁੱਧ ਕੱਢਦੀ, ਜਿਹੜੀ ਮਾਂ 16 ਕਿਲੋ ਉਹਦੀ ਕੱਟੀ ਜੇ।
ਠੀਕ ਆ।
ਹਾਂਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਕੋਈ ਕਮੀ ਨਹੀਂ ਭਾਜੀ।
ਹਾਂ, ਨਹੀਂ ਥਣ ਵੀ ਚੰਗਾ।
ਸਾਰੀ ਸਾਫ ਸੁਥਰੀ ਇਹ ਵੇਗੀ ਵੇਗੀ, ਨਹੀਂ ਤਾਂ ਆਪਾਂ ਘਰੇ ਉਦਾਂ ਰੱਖੀ ਇਸ ਨੂੰ ਸਾਂਭਣ ਨੂੰ ਨਹੀਂ ਲਿਆਂਦੀ।
ਠੀਕ ਆ, ਓਕੇ।
ਜੇ ਕੋਈ ਰੁਪਈਏ ਭਰ ਦੂ ਦੇ ਵੀ ਦਵਾਂਗੇ ਭਾਜੀ।
ਇਹ ਕਿੰਨੇ ਦੀ ਦੇ ਦਈਏ?
ਇਹ ਭਾਜੀ ਇੱਕੋ ਹੀ ਰੇਟ ਕਰਨਾ, ਇਹ 40,000 ਦੀ ਦੇਣੀ ਆ। ਮਹੀਨੇ ਤੋਂ ਉੱਪਰ ਇਹਨੂੰ ਹੋ ਗਿਆ ਬਣੀ ਨੂੰ, ਚੈੱਕ ਹੋਏ ਨਹੀਂ ਦੋਵਾਂ ਮਹੀਨੇ ਦੀ।
ਠੀਕ ਹੈ, 40,000 ਦੀ ਦੇ ਦਾਂਗੇ।
ਜਿਹਦੇ ਨੇ ਹਾਂਜੀ, ਕਿਸੇ ਗੱਲੋਂ ਨਹੀਂ ਝੋਟੀ ਕਰਨੀ।
ਤੇ ਉਹ ਆ ਗਈ ਆਪਣੀ ਸੁਲਤਾਨ ਦੀ ਕੱਟੀ, ਉਹ ਮੱਝ ਦੀ ਹੈ ਨਾ, ਸੱਜਰ ਦੀ।
ਹਾਂਜੀ ਭਾਜੀ, ਉਹ ਮੱਝ ਦੀ ਕੱਟੀ। ਹਾਂਜੀ ਭਾਜੀ,
ਸੱਜਣੋ ਕਰ ਲਓ ਚੈੱਕ, ਵੀਰ ਨੂੰ ਦੱਸਿਆ ਇਹਦੇ ਮਾਲਕਾਂ ਨੇ ਵੀ ਸੁਲਤਾਨ ਦਾ ਟੀਕਾ ਲਵਾਇਆ ਹਨਾ।
ਹਾਂਜੀ ਭਾਜੀ, ਬਹੁਤ ਸੋਹਣੀ ਕੱਟੀ ਮਗਰ।
ਆ ਵੇਖੋ, ਹਾਂ ਨਹੀਂ ਕੱਟੀ ਚੰਗੀ ਆ।
ਹਾਂਜੀ।
ਠੀਕ ਆ।
ਬਾਕੀ ਮਾਲ ਆਪਣੇ ਕੋਲ ਹਰ ਟਾਈਮ ਹੁੰਦਾ ਵਾ। ਆ ਸ਼ੈੱਡ ਵੱਡਾ ਕਰਨ ਕਰਕੇ ਭਾਈ 2-4 ਦਿਨ ਨਹੀਂ ਲਿਆਂਦਾ ਗਿਆ ਮਾਲ।
ਹਾਂ ਥੋੜਾ ਹਨਾ
ਹਾਂਜੀ, ਵੀ ਮਾਲ ਹੋਰ ਵੱਧ ਹੋਵੇ ਨਾ ਤੇ ਵੀਰ ਮੁੜਦਾ ਨਹੀਂ ਕੋਈ ਗਾਹਕ ਇੱਥੋਂ ਨਾ, ਇਹ ਨਾਲੋਂ ਨਾਲ ਸੇਲ ਹੋ ਹੀ ਜਾਂਦੀਆਂ।
ਮੁੜਦਾ ਨਹੀਂ, ਵਾਕ ਹੋ ਜਾਂਦੀਆਂ। ਆ ਵੀ ਮੈਂ ਕਰਦੇ ਪਿੱਛੋਂ ਐ ਨੂੰ,
ਹਾਂਜੀ, ਆਹ ਵੇਖ ਲਓ ਭਾਜੀ, ਚੈੱਕ ਕਰੋ।
ਜਿਹਦੇ ਮਗਰ ਕੱਟੀ ਆ ਸੱਜਰ।
ਬਾਕੀ ਭਾਜੀ ਵੀਡੀਓ ਸਾਰੀ ਵੇਖੋ, ਵੇਖਣ ਦਾ ਫਿਰ ਪਤਾ ਲੱਗਦਾ।
ਹਾਂ, ਕਈ ਪਹਿਲੀ ਦੂਜੀ ਵੇਖ ਕੇ ਫੋਨ ਲਾ ਆਉਂਦੇ ਆ।
ਹਾਂਜੀ, ਸਾਰੀ ਵੇਖਿਆ ਕਰਨ ਫਿਰ ਪਤਾ ਲੱਗਦਾ।
ਹਾਂ ਨਹੀਂ ਨਹੀਂ ਸਹੀ ਗੱਲ ਆ। ਆਹ ਵੇਖੋ ਸੱਜਣੋ, ਸੱਜਰ ਮੈਂ ਆ, ਕੱਟੀ ਮਗਰ ਆ ਇਹਦੇ।
ਵੇਖੋ ਡਿਜ਼ਾਈਨ ਨਹੀਂ ਸਾਰੀ ਸਾਫ ਸੁਥਰੀ। ਹਾਂਜੀ।
ਤੇ ਇਹ 75 ਦੀ ਕਹਿਤੀ ਹੈ ਨਾ।
ਇਹਨੇ ਦੀ ਭਾਜੀ 70 ਦੀ ਤੇ ਮੈਂ ਤੋਕੜਾਂ ਗੱਬਣਾ ਚ ਵਿਕ ਜਾਣੀ ਆ।
ਠੀਕ ਹੈ, ਇਹ ਕਿੰਨੇ ਦੀ ਕਹਿਤੀ ਹੁਣ ਆਪਾਂ?
ਇਹ ਭਾਜੀ 75 ਦੀ ਦੇ ਦਾਂਗੇ।
ਹਾਂ, 75,000 ਦੀ ਦੇਣੀ ਹੈ ਨਾ।
ਹਾਂਜੀ ਹਾਂਜੀ, ਤੇ ਸਾਲ ਮੈਂ ਇਹਨਾਂ ਦੁੱਧ ਵੀ ਚੋਣਾ, ਦੁੱਧ ਵੀ 10-11 ਕਿਲੋ ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ, ਠੀਕ। ਹਾਂ ਵਾਕਿਆ ਸਹੀ ਹੈ ਤੇਰੀ, ਦੇਈ ਜਾਣਾ ਦੇਈ ਜਾਣਾ, ਕੋਈ ਸ਼ੱਕ ਨਹੀਂ, ਕੋਈ ਮਹਿੰਗਾ।
ਹਾਂਜੀ, ਤੇ ਆ ਵੀ ਗੱਬਣ ਆ, ਇਹ ਚਵਾਂ ਦੀ ਆ, ਸੀਲ ਲੱਗ ਗਿਆ, ਪਹਾੜਾ ਪਾਓ ਥੱਲੇ ਬਹਿ ਜਾਓ, ਇੰਨੀ ਠੰਡੀ ਹੈ, ਧਾਰ ਵੀ ਜਮਾਂ ਰਮਾਂ ਦੀ।
ਹਾਂ, ਇਹ ਚਾਰਾਂ ਦੀ ਹੈ ਨਾ। ਠੀਕ ਆ, ਦੁੱਧ ਵੀ 7-8 ਕਿਲੋ।
ਵੇਖੋ ਸਫਾਈ ਕਿੰਨੀ ਚੱਡੇ ਚੁੱਡੇ ਦੀ, ਜਮਾਂ ਓਕੇ ਰਿਪੋਰਟ ਆ।
ਹਾਂ ਨਹੀਂ ਵਾਕਿਆ ਕੋਈ ਸ਼ੱਕ ਨਹੀਂ। ਤੇ ਆ ਵੀ ਚੰਗੇ ਕੱਦ ਕੁੱਦ ਵਾਲੀ ਹੈ ਨਾ।
ਇਹ ਵੀ ਵੇਖੋ ਡਿਜ਼ਾਈਨ ਇਹਦਾ ਵੀ ਬੜਾ ਸੁਥਰਾ ਵਾ।
ਹਾਂ, 8 ਕਿਲੋ ਦੁੱਧ ਆ।
ਹਾਂਜੀ, 8 ਕਿਲੋ ਭਾਜੀ ਪੱਕਾ ਹੋਊ।
ਲੇਵੇ ਲੂਵੇ ਦੀ ਚੰਗੀ ਆ ਹਨਾ,
ਲੇਵੇ ਦੀ ਬਹੁਤ ਸਾਫ਼ ਹੈ, ਚਵਾਈ ਵੀ ਧਾਰ ਵੀ ਪੋਲੀ ਹੈ, ਹੈ ਵੀ ਸੀਲ ਲੱਗ, ਮਾੜਾ ਜਿਹਾ ਚੌਕਰ ਪਾਓ ਤੇ ਚੋਲੋ ਇੰਨਾ।
ਭੋਲੀ ਆ। ਚਲੋ, ਤੇ ਉਹ ਆ ਗਈ ਫਿਰ ਨੀਲੀ।
ਉਹ ਨੀਲੀ ਰਾਵੀ ਦੀ ਮੁੱਲ ਵੀ ਜਮਾਂ ਜਾਇਜ਼ ਭਾਜੀ 55,000 ਲੈ। ਫਿਰ ਕੀ ਹੁੰਦਾ ਅੱਜ ਕੱਲ੍ਹ ਦੇ ਸਮੇਂ 'ਚ, ਮਾਲ ਹੀ ਬੜਾ ਤੇਜ਼ ਪਿੱਛੋਂ।
ਹਾਂ ਵਾਕਿਆ ਸਹੀ ਗੱਲ ਆ, ਮਾਲ ਬਹੁਤ ਮਹਿੰਗਾ ਹੋ ਗਿਆ ਹਨਾ।
ਹਾਂਜੀ,
ਠੀਕ ਆ, ਧੰਨਵਾਦ ਅਰਮਾਨ ਵੀਰੇ ਜਾਣਕਾਰੀ ਦੇਣ ਲਈ।
ਠੀਕ ਹੈ ਵੀਰ ਜੀ।